Hello friends, welcome to my YouTube channel. ਅੱਜ ਅਸੀਂ ਤੁਹਾਨੂੰ ਕੋਈ ਕੁਕਿੰਗ ਦੀ ਰੈਸਪੀ ਨਹੀਂ ਦਿਖਾਵਾਂਗੇ। ਅੱਜ ਤੁਹਾਨੂੰ ਦਿਖਾਵਾਂਗੇ ਕਿ ਮੇਰਾ ਬੇਟਾ ਇਬਰਾਹਿਮ ਅਲ ਮਲਿਕ ਤੁਹਾਨੂੰ ਇੱਕ ਬਹੁਤ ਸੋਹਣੀ ਖੂਬਸੂਰਤ ਜਿਹੀ ਸਟੋਰੀ ਸੁਣਾਏਗਾ। ਲਓ ਜੀ, ਨਾਲ ਨਾਲ ਬੇਟਾ ਜੀ ਸਾਡੇ ਖਾਣਾ ਖਾਊਗੇ ਤੇ ਨਾਲੇ ਤੁਹਾਨੂੰ ਸਟੋਰੀ ਸੁਣਾਉਗੇ। ਭਾਜੀ, ਸੁਣਾਇਓ ਸਟੋਰੀ।
ਇੱਕ ਕਊਆ ਸੀ।
ਹਾਂਜੀ।
ਉਹ ਬਹੁਤ ਪਿਆਸਾ ਸੀ। ਉਹ ਜੰਗਲ 'ਚ ਗਿਆ। ਉਹਨੂੰ ਇੱਕ ਕਟੋਰਾ ਮਿਲਿਆ। ਉਹ 'ਚ ਪਾਣੀ ਸੀ ਥੋੜਾ ਜਿਹਾ। ਉਹਦੀ ਚੁੰਝ ਉੱਥੇ ਤੱਕ ਪਹੁੰਚਦੀ ਨਹੀਂ ਸੀ। ਉਹਨੇ ਪੱਥਰ ਪਾਏ, ਫਿਰ ਉਹ ਪਾਣੀ ਉੱਪਰ ਆ ਗਿਆ। ਉਹਨੇ ਪੀ ਲਿਆ, ਫਿਰ ਉੜ ਗਿਆ।
ਬਸ ਇੰਨੀ ਕੁ ਕਹਾਣੀ ਸੀ ਤੇ ਉਹਦੀ ਪਿਆਸ ਬੁਝ ਗਈ ਸੀ। ਲਓ ਜੀ, ਹੁਣ ਤੁਸੀਂ ਦੱਸਿਓ ਵੀ ਕਹਾਣੀ ਕਿੱਦਾਂ ਦੀ ਲੱਗੀ ਆ ਤੇ ਕਹਾਣੀ ਤੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ। ਜਿੱਥੇ ਜਾ ਉੱਥੇ ਰਾਹ। ਹਾਂਜੀ, ਕਿੱਥੇ? ਦੁਬਾਰਾ ਬੋਲੋ ਕਿਉਂਕਿ ਜਿੱਥੇ ਜਾ
ਜਿੱਥੇ ਜਾ ਉੱਥੇ ਰਾਹ।
ਉੱਥੇ ਰਾਹ। Thank you, ਔਰ ਸਾਡਾ ਚੈਨਲ ਜੀ ਸਬਸਕ੍ਰਾਈਬ ਕਰ ਦਿਓ। ਧੰਨਵਾਦ।